ਦਿੱਲੀ ਵਿੱਚ 70 ਸੀਟਾਂ ਤੇ ਹੋਈਆਂ ਚੁਣਾਵਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਇੱਕ ਵੱਡੀ ਜਿੱਤ ਹਾਸਲ ਕਰਕੇ ਇਤਿਹਾਸ ਰਚਿਆ ਹੈ। ਦਿੱਲੀ ਦੇ ਵਿੱਚ ਦੋ ਵਾਰ ਜਿਹੜਾ ਹੈ ਮੁੱਖ ਮੰਤਰੀ ਆਮ ਆਦਮੀ ਪਾਰਟੀ ਦਾ ਰਿਹਾ ਤੇ ਤੀਸਰੀ ਵਾਰ ਵੀ ਦਾਅਵਾ ਕੀਤਾ ਗਿਆ ਸੀ ਕਿ ਇਸ ਵਾਰ ਵੀ ਆਮ ਆਦਮੀ ਪਾਰਟੀ ਚੋਣ ਮੈਦਾਨ ਦੇ ਵਿੱਚ ਬੜੀ ਜਿੱਤ ਹਾਸਲ ਕਰੇਗੀ। ਜਿੱਤ ਹਾਸਲ ਕੀਤੀ ਹੈ ਭਾਜਪਾ ਨੇ ਤੇ ਭਾਜਪਾ ਨੇ ਜਿਹੜਾ ਹੈ ਇੱਕ ਇਤਿਹਾਸ ਰਚ ਦਿੱਤਾ ਹੈ। ਉਸ ਦੀ ਖੁਸ਼ੀ ਦੇ ਵਿੱਚ ਅੱਜ ਖੰਨਾ ਸ਼ਹਿਰ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਖੁਸ਼ੀਆਂ ਮਨਾ ਰਹੇ ਨੇ ਔਰ ਨਾਅਰੇ ਲਾ ਰਹੇ ਨੇ, ਭਾਰਤੀ ਜਨਤਾ ਪਾਰਟੀ ਦੇ ਨਾਅਰੇ ਲੱਗ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਪੂਰੀ ਖੁਸ਼ੀ ਬੈਂਡ ਬਾਜਿਆਂ ਦੇ ਨਾਲ, ਢੋਲ ਧਮਾਕਿਆਂ ਦੇ ਨਾਲ ਪਾਰਟੀ ਕਾਰਿਆਕਰਤਾ ਜਿਹੜੇ ਨੇ ਪੂਰਾ ਜੋਸ਼ ਲਗਾ ਰਹੇ ਨੇ, ਪੂਰਾ ਦਮ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ ਅੱਜ ਕਾਰਿਆਕਰਤਾਵਾਂ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ। ਵਿਕਟਰ ਦਾ ਨਿਸ਼ਾਨ ਬਣਾਇਆ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਨੇ ਜੋ ਇਤਿਹਾਸ ਦਿੱਲੀ ਦੇ ਵਿੱਚ ਰਚਿਆ ਹੈ, ਦਿੱਲੀ ਦੇ ਵਿੱਚ ਜੋ ਇਤਿਹਾਸ ਰਚਿਆ ਹੈ, ਉਸ ਨੂੰ ਦੇਖ ਰਹੇ ਹੋ ਕਿ ਅੱਜ ਪੂਰੀ ਖੁਸ਼ੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾਵਾਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਜੈ ਸ਼੍ਰੀ ਰਾਮ ਦੇ ਜੈਕਾਰੇ ਵੀ ਲੱਗ ਰਹੇ ਨੇ, ਜੈ ਸ਼੍ਰੀ ਰਾਮ ਦੇ ਜੈਕਾਰੇ ਔਰ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾਵਾਂ ਦੇ ਵਿੱਚ ਇੱਕ ਖੁਸ਼ੀ ਜਿਹੜੀ ਹੈ ਉਹ ਵੀ ਦੇਖਣ ਨੂੰ ਮਿਲ ਰਹੀ ਹੈ। ਔਰ ਅੱਜ ਲਲਹੇੜੀ ਰੋਡ ਚੌਂਕ ਦੇ ਵਿੱਚ 70 ਸੀਟਾਂ ਦੇ ਉੱਪਰ ਜੋ ਚੁਣਾਵ ਹੋਏ ਸੀ, ਅੱਜ ਦਿੱਲੀ ਦੇ ਵਿੱਚ ਇਤਿਹਾਸ ਰਚਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਜਿਹੜੇ ਨੇ ਅੱਜ ਖੰਨੇ ਦੇ ਵਿੱਚ ਵੀ ਖੁਸ਼ੀ ਮਨਾ ਰਹੇ ਨੇ ਔਰ ਢੋਲ ਧਮਾਕਿਆਂ ਦੇ ਉੱਪਰ ਅੱਜ ਲੱਡੂ ਵੀ ਜਿਹੜਾ ਹੈ ਉਰੇ ਵੰਡੇ ਜਾਣਗੇ। ਸੋ ਲੱਡੂ ਦੀ ਤਿਆਰੀਆਂ ਵੀ ਵੰਡਣ ਦੀਆਂ ਕੀਤੀਆਂ ਜਾ ਰਹੀਆਂ ਨੇ ਔਰ ਕਾਰਿਆਕਰਤਾਵਾਂ ਦੇ ਵਿੱਚ ਖੁਸ਼ੀ ਜਿਹੜੀ ਹੈ ਪੂਰੀ ਪਾਈ ਜਾ ਰਹੀ ਹੈ। ਸੋ ਇੱਕ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਤੁਸੀਂ ਦੇਖ ਰਹੇ ਹੋ। ਭਾਜਪਾ ਦੇ ਝੰਡੇ ਜਿੱਥੇ ਪੂਰੇ ਹਿੰਦੁਸਤਾਨ ਦੇ ਵਿੱਚ ਲਹਿਰਾਏ ਜਾ ਰਹੇ ਨੇ, ਉੱਥੇ ਹੀ ਜੇਕਰ ਗੱਲ ਖੰਨਾ ਸ਼ਹਿਰ ਦੀ ਕਰੀਏ ਤਾਂ ਖੰਨਾ ਸ਼ਹਿਰ ਦੇ ਵਿੱਚ ਵੀ ਭਾਜਪਾ ਦੇ ਝੰਡੇ ਲਹਿਰਾ ਰਹੇ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਭਾਜਪਾ ਦੇ ਜੈਕਾਰੇ ਲੱਗ ਰਹੇ ਨੇ। ਚੱਲ, ਚੱਲ। ਹੈਲੋ, ਪਿੱਛੇ ਆ ਜਾ, ਪਿੱਛੇ, ਪਿੱਛੇ, ਪਿੱਛੇ ਆ ਜਾ। ਸੋ ਇੱਕ ਅਲੱਗ ਹੀ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾਵਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖੀ ਜਾ ਰਹੀ ਹੈ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ ਦੇ ਨਾਅਰੇ ਜਿਹੜੇ ਅੱਜ ਲਲਹੇੜੀ ਰੋਡ ਚੌਂਕ ਦੇ ਵਿੱਚ ਗੂੰਜ ਰਹੇ ਨੇ। ਇਹ ਬੜੀ ਜਿੱਤ ਜੋ ਅੱਜ ਦਿੱਲੀ ਦੇ ਵਿੱਚ ਭਾਜਪਾ ਨੇ ਕੀਤੀ ਹੈ, ਬੜੀ ਦੇਰ ਬਾਅਦ ਜਿਹੜੀ ਹੈ ਭਾਜਪਾ ਦਾ ਝੰਡਾ ਲਹਿਰਾਇਆ ਦਿੱਲੀ ਦੇ ਵਿੱਚ, ਔਰ ਅੱਜ ਜਿਹੜਾ ਹੈ ਇੱਥੇ ਲੱਡੂ ਵੀ ਵੰਡੇ ਜਾਣੇ ਨੇ। ਸੋ ਆਪਾਂ ਕੁਝ ਕਾਰਜਕਰਤਾਵਾਂ ਦੇ ਨਾਲ, ਆਗੂਆਂ ਨਾਲ ਗੱਲ ਕਰਾਂਗੇ, ਜਿਹੜੇ ਆਗੂ ਅੱਜ ਉਰੇ ਮੌਜੂਦ ਨੇ, ਕਿਉਂਕਿ ਭਾਜਪਾ ਦੇ ਵਿੱਚ ਇੱਕ ਬੜੀ ਜਿੱਤ ਹਾਸਲ ਕਰਕੇ ਭਾਜਪਾ ਨੇ ਜੋ ਇਤਿਹਾਸ ਰਚਿਆ ਹੈ। ਮੇਰੇ ਨਾਲ ਅਨਿਲ ਦੱਤ ਜੀ ਫੱਲੀ ਜਿਹੜੇ ਨੇ। ਫੱਲੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਅੱਜ ਜਿੱਤ ਦੀ ਖੁਸ਼ੀ ਮਨਾਈ ਹੈ, ਝੰਡੇ ਲਹਿਰਾ ਰਹੇ ਹੋ।
ਦੇਸ਼ ਦੇ ਅੰਦਰ ਇੱਕ ਬਹੁਤ ਭਾਰਤੀ ਜਨਤਾ ਪਾਰਟੀ ਦੀ ਇਤਿਹਾਸਕ ਜਿੱਤ ਹੈ। ਇਹਦਾ ਸਾਰਾ ਸ਼੍ਰੇਅ ਜਿਹੜਾ ਹੈ, ਉਹ ਪੂਰੀ ਪਾਰਟੀ ਨੂੰ, ਨਰਿੰਦਰ ਭਾਈ ਮੋਦੀ ਜੀ ਨੂੰ ਅਤੇ ਸਾਡੇ ਨੱਡਾ ਸਾਹਿਬ, ਸਾਡੇ ਪ੍ਰਧਾਨ ਅਮਿਤ ਸ਼ਾਹ ਜੀ ਤੇ ਸਾਰਿਆਂ ਨੂੰ, ਸਾਰੀ ਟੀਮ ਨੂੰ ਜਾਂਦਾ ਹੈ, ਕਿਉਂਕਿ ਦਿੱਲੀ ਦੇ ਵਿੱਚ ਪੂਰੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਦਿੱਲੀ ਦੇ ਅੰਦਰ ਮਿਹਨਤ ਕਰਕੇ ਇਸ ਮੁਕਾਮ ਨੂੰ ਹਾਸਲ ਕੀਤਾ ਹੈ। ਅਸੀਂ ਕਾਰਜਕਰਤਾ ਦਾ, ਦਿੱਲੀ ਦੀ ਜਨਤਾ ਦਾ ਧੰਨਵਾਦ ਕਰਦੇ ਹਾਂ। ਇਦਾਂ ਹੀ ਅੱਗੇ ਅਸੀਂ ਪੰਜਾਬ ਦੇ ਵਿੱਚ ਆਸ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਆ ਕੇ ਇਹ ਨਸ਼ੇੜੀਆਂ ਨੂੰ ਖਤਮ ਕਰੇਗੀ।
ਹਾਂ, ਬਿਲਕੁਲ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਹੈ ਅੱਜ ਜਿਹੜਾ ਝੰਡਾ ਲਹਿਰਾਤਾ ਪੂਰਾ ਦਿੱਲੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਹੁਤ ਵਧੀਆ ਦਿਨ ਚੜ੍ਹਿਆ ਜੀ। ਅੱਜ 27 ਸਾਲ ਬਾਅਦ ਦਿੱਲੀ ਸਟੇਟ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪ੍ਰਚੰਡ ਬਹੁਮਤ ਨਾਲ ਸਰਕਾਰ ਬਣੀ ਹੈ, ਇਹ ਆਮ ਲੋਕਾਂ ਦੀ ਸਰਕਾਰ ਹੈ, ਕਿਉਂਕਿ ਮੋਦੀ ਜੀ ਦਾ ਇੱਕੋ ਇੱਕ ਸੁਪਨਾ ਹੈ, ਸਬਕਾ ਸਾਥ, ਸਬਕਾ ਵਿਕਾਸ। ਔਰ ਅੱਜ ਉਹਨਾਂ ਨੇ ਇਹ ਸਾਬਿਤ ਕਰਤਾ ਦਿੱਲੀ ਦੇ ਲੋਕਾਂ ਨੇ ਕਿ ਜਿਹੜੀ ਘਮੰਡ ਦੀ ਰਾਜਨੀਤੀ ਸੀ, ਉਹਨੂੰ ਖਤਮ ਕਰਕੇ ਜਿਹੜੀ ਕੰਮ ਕਰਨ ਦੀ ਰਾਜਨੀਤੀ ਹੈ ਔਰ ਲੋਕਾਂ ਦੇ ਭਲਾਈ ਲਈ ਜਿਹੜੀ ਪਾਰਟੀ ਹੈ, ਉਹਦਾ ਰਾਜ ਲਿਆਂਦਾ ਉਹਨਾਂ ਨੇ। ਬਹੁਤ ਖੁਸ਼ੀ ਦਾ ਦਿਨ ਹੈ ਅੱਜ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਕਾਰਜਕਰਤਾ ਦੇ ਲਈ। ਅੱਜ ਦਾ ਦਿਨ ਹੈ ਦੀਵਾਲੀ ਦਾ ਦਿਨ ਹੈ। ਬਹੁਤ ਬਹੁਤ ਮੁਬਾਰਕਾਂ।
ਹਾਂ, ਡਾਲੀ ਸਾਹਿਬ, ਲੱਲੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਜੀ ਭਾਜਪਾ ਨੇ ਝੰਡਾ ਲਹਿਰਾਇਆ ਦਿੱਲੀ ਦੇ ਵਿੱਚ, ਇੱਕ ਬੜੀ ਜਿੱਤ ਹਾਸਲ ਕੀਤੀ ਹੈ, ਕਿਆ ਕਹਿਣਾ ਚਾਹੁੰਦੇ ਹੋ?
ਅੱਜ ਦਿੱਲੀ ਦੇ ਵਿੱਚ ਜੋ ਦਿੱਲੀ ਵਾਸੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਜੋ ਜਿੱਤ ਦਾ ਪਰਚਮ ਲਹਿਰਾਇਆ, ਸਾਡੇ ਆਦਰਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਜੋ ਗਰੰਟੀ, ਉਸ ਦੇ ਉੱਤੇ ਜੋ ਵਿਸ਼ਵਾਸ ਜਤਾਇਆ, ਉਸ ਦੇ ਨਾਲ ਸਮੁੱਚੇ ਹਿੰਦੁਸਤਾਨ ਦੇ ਵਾਸੀਆਂ ਦਾ ਜੋ ਦਿੱਲੀ ਦੀ ਜਨਤਾ ਦੇ ਨਾਲ ਜੋ ਮਨੋਬਲ ਵਧਿਆ, ਜੋ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਰਕਰ ਦਾ ਉਤਸ਼ਾਹ ਬਣਿਆ ਤੇ ਮਨੋਬਲ ਵਧਿਆ ਕਿ ਸਾਡਾ ਜੋ ਦੇਸ਼ ਆ, ਹਰੇਕ ਸਟੇਟ ਆ, ਉਹ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਦੀ ਨੀਤੀਆਂ ਦੇ ਨਾਲ ਹੀ ਸੁਰੱਖਿਅਤ ਆ ਤੇ ਪੂਰੇ ਉਲਾਸ ਦੇ ਨਾਲ ਇਹ ਖੁਸ਼ੀ ਮਨਾਈ ਜਾ ਰਹੀ ਹੈ ਕਿ 26 ਸਾਲ ਬਾਅਦ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਵਾਪਸੀ ਹੋਈ।
ਹਾਂ, ਤੁਸੀਂ ਦੇਖ ਰਹੇ ਹੋ ਕਿ ਲੱਡੂਆਂ ਦੇ ਨਾਲ ਮੂੰਹ ਮਿੱਠਾ ਵੀ ਕਰਾਇਆ ਜਾ ਰਿਹਾ ਔਰ ਅੱਜ ਖੰਨੇ ਦੇ ਵਿੱਚ ਭਾਜਪਾ ਕਾਰਜਕਰਤਾਵਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਰਹੀ ਹੈ। ਮੂੰਹ ਮਿੱਠੇ ਕਰਾਏ ਜਾ ਰਹੇ ਆ, ਭੰਗੜੇ ਪੈ ਰਹੇ ਨੇ, ਢੋਲ ਧਮਾਕਿਆਂ ਦੀ ਤਾਲ ਦੇ ਉੱਪਰ ਜਿਹੜਾ ਹੈ ਇਹ ਸਾਰਾ ਕੁਝ ਹੋ ਰਿਹਾ ਹੈ। ਸੋ ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਝੰਡਾ ਲਹਿਰਾਇਆ ਜਾ ਰਿਹਾ ਪੂਰੀ?
ਬਹੁਤ ਬਹੁਤ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਖੁਸ਼ੀ ਦਾ ਦਿਹਾੜਾ ਹੈ, ਖੁਸ਼ੀ ਨਾਲ ਮਨਾਓ। ਭਾਰਤ ਮਾਤਾ ਕੀ ਜੈ।
ਸੋ ਭਾਰਤ ਮਾਤਾ ਦੀ ਜੈ ਦੇ ਜੈਕਾਰੇ ਵੀ ਲੱਗ ਰਹੇ ਨੇ, ਕਿਉਂਕਿ ਭਾਜਪਾ ਨੇ ਜੋ ਦਿੱਲੀ ਦੇ ਵਿੱਚ ਪਰਚਮ ਲਹਿਰਾਇਆ, ਝੰਡਾ ਲਹਿਰਾਇਆ, ਉਸ ਨੂੰ ਲੈ ਕੇ ਅੱਜ ਖੰਨੇ ਦੇ ਵਿੱਚ ਵੀ ਇੱਕ ਅਲੱਗ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਲੋਕ ਲੱਡੂ ਵੰਡ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ ਜੀ। ਸੋ ਆਹ ਦੇਖੋ ਮੂੰਹ ਮਿੱਠਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਦਿੱਲੀ ਦੇ ਵਿੱਚ ਇੱਕ ਬੜੀ ਜਿੱਤ ਹਾਸਲ ਕੀਤੀ ਹੈ ਭਾਜਪਾ ਨੇ ਔਰ ਖੰਨੇ ਦੇ ਵਿੱਚ ਵੀ ਖੁਸ਼ੀ ਮਨਾਈ ਰਹੀ ਹੈ?
ਦਿੱਲੀ ਭਾਜਪਾ ਦੇ ਸਾਰੇ ਸਾਡੇ ਜਿੰਨੇ ਵੀ ਕਾਰਜਕਰਤਾ ਨੇ, ਉਹਨਾਂ ਨੇ ਬੜੀ ਅਣਥੱਕ ਮਿਹਨਤ ਕੀਤੀ। ਉਸ ਮਿਹਨਤ ਦਾ ਸਦਕਾ ਪ੍ਰਧਾਨ ਮੰਤਰੀ ਮੋਦੀ ਜੀ ਦੇ ਵਾਅਦਿਆਂ ਦਾ ਦਿੱਲੀ ਵਾਸੀਆਂ ਨੇ ਅੱਜ ਮੁੱਲ ਮੋੜਿਆ। ਅਸੀਂ ਦਿੱਲੀ ਦੇ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੰਜਾਬ 'ਚ ਵੀ ਪ੍ਰਧਾਨ